ਵੀ ਵਿਖਾਉਣ ਲੱਗੇ ਆ ਵੀ ਘਰ ਘਰ ਦੀ ਹਾਲਤ ਹੀ ਇਹੋ ਜਿਹੀ ਆ, ਗਰੀਬੀ ਇੰਨੀ ਜ਼ਿਆਦਾ ਹੈ, ਮਤਲਬ ਬੱਚੇ ਬੱਚੀਆਂ ਕੋਲ ਪੜ੍ਹਨ ਦਾ ਬੰਦੋਬਸਤ ਨਹੀਂ ਹੈਗਾ, ਘਰ ਦੀਆਂ ਛੱਤਾਂ ਨਹੀਂ ਹੈਗੀਆਂ। ਉੱਥੇ ਸਾਨੂੰ ਕਿਸੇ ਨੇ ਦੱਸਿਆ ਵੀ ਇੱਕ ਭਾਈ ਸਾਹਿਬ ਸਾਨੂੰ ਮਿਲੇ ਉੱਥੇ ਆ ਕੇ, ਹਰਵਿੰਦਰ ਸਿੰਘ ਹੈ ਇਹਨਾਂ ਦਾ ਨਾਂ, ਗੁਰਦੁਆਰਾ ਇੱਥੇ ਇਤਿਹਾਸਕ ਸ਼ਹੀਦਗੰਜ, ਉਹਦੇ ਬਾਹਰ ਕੜੇ ਤੇ ਕਿਰਪਾਨਾਂ ਜਿਹੜੀਆਂ ਉਹ ਵੇਚਦੇ ਨੇ। ਉਹ ਕੜੇ, ਕਿਰਪਾਨਾਂ, ਕਛਹਿਰੇ ਜਿਹੜੇ ਉਹ ਸਮਾਨ ਵਿਕਦਾ ਜੀ ਉੱਥੇ ਤੁਹਾਡਾ। ਔਰ 300-400 ਰੁਪਈਆ ਬਾਹਰ ਜਿਹੜੀ ਫੜੀ ਲਾਈ ਹੈ, ਉੱਥੇ ਦਿਹਾੜੀ ਜਿਹੜੀ ਪੈਂਦੀ ਹੈ। ਔਰ ਦੋ ਇਹਨਾਂ ਦੀਆਂ ਬੇਟੀਆਂ ਨੇ, ਮੈਂ ਬੇਟੀਆਂ ਨੂੰ ਮਿਲਿਆ ਹੁਣੇ। ਇੱਕ ਅਮਨਦੀਪ ਕੌਰ ਹੈ, ਨਰਸਿੰਗ ਦੇ ਵਿੱਚ ਸੈਕੰਡ ਈਅਰ ਦੇ ਵਿੱਚ ਹੈ ਫਰੀਦਕੋਟ ਕਾਲਜ ਦੇ ਵਿੱਚ। ਇੱਕ ਮੁਸਕਾਨ ਹੈ, ਪਲੱਸ 1 ਦੇ ਵਿੱਚ ਉਹ ਪੜ੍ਹਦੀ ਹੈ। ਔਰ ਮੈਂ ਬੱਚੀ ਨੂੰ ਪੁੱਛਿਆ ਕਿ ਤੇਰੀ ਫੀਸ ਕਿੰਨੀ ਹੈ? ਉਹ ਕਹਿੰਦੀ ਜੀ 55,000 ਰੁਪਈਆ ਮੇਰੀ ਸਾਲਾਨਾ ਫੀਸ ਹੈ ਔਰ 2 ਸਾਲ ਦੀ ਹੁਣ ਜਾ ਚੁੱਕੀ, ਅਗਲੇ ਸਾਲ ਦੀ ਮਤਲਬ ਪੈਂਡਿੰਗ ਹੈ। ਔਰ ਮੈਂ ਇਹਨਾਂ ਨੂੰ ਕਿਹਾ ਕਿ ਸਾਡੇ ਕੋਲ 1.5 ਲੱਖ ਰੁਪਈਆ ਹੋ ਰਿਹਾ, ਅਸੀਂ ਤੁਹਾਡੀ ਉਹਦੇ ਨਾਲ ਮਦਦ ਕਰ ਚੱਲੇ ਹਾਂ ਵੀ ਤੁਸੀਂ ਬੱਚੀ ਦੀ ਫੀਸ ਜੋਗੇ ਵੀ ਪੈਸੇ ਰੱਖ ਲਿਓ, ਘਰ ਦੇ ਵਿੱਚ ਬਾਥਰੂਮ ਵੀ ਬਣਾ ਲਿਓ। ਪਰ ਜਦੋਂ ਮੈਂ ਕਰਨ ਧਵਨ ਹੋਣਾਂ ਦੇ ਨਾਲ ਇਹਨਾਂ ਦੀ ਗੱਲ ਕਰਾਈ ਆ, ਉਹਨਾਂ ਵੀ ਘਰ ਦੇ ਹਾਲਾਤ ਵੇਖਦਿਆਂ ਹੀ ਕਹਿ ਦਿੱਤਾ ਵੀ ਇੰਨੇ ਪੈਸੇ ਨਹੀਂ, 1.5 ਲੱਖ ਇਹ ਦਿੱਤਾ, ਲੱਖ ਰੁਪਈਆ ਇਹਨਾਂ ਦੇ ਖਾਤੇ ਦੇ ਵਿੱਚ ਹੋਰ ਹੁਣੇ ਅੱਧੇ ਘੰਟੇ ਦੇ ਵਿੱਚ ਆ ਜਾਊਗਾ। 2.5 ਲੱਖ ਰੁਪਈਏ ਦੀ ਇਹਨਾਂ ਦੀ ਜਿਹੜੀ ਉਹ ਹੈਲਪ ਕੀਤੀ ਗਈ ਹੈ, ਉਹ ਕਰਨ ਧਵਨ ਹੋਣਾਂ ਵੱਲੋਂ ਕੀਤੀ ਗਈ ਹੈ, ਜਿਹਦੇ ਵਿੱਚੋਂ 50,000 ਰੁਪਈਆ ਬੇਟੀ ਆਪਣੀ ਫੀਸ ਲਈ ਜਿਹੜੀ ਉਹ ਸੁਰੱਖਿਅਤ ਰੱਖ ਲੂਗੀ ਔਰ 2 ਲੱਖ ਰੁਪਈਏ ਦੇ ਵਿੱਚ ਜਿਹੜਾ ਘਰ ਦਾ ਜੋ ਮਤਲਬ ਬਣਨ ਵਾਲਾ, ਫੀਸ ਅੱਗੋਂ ਵੀ ਚਾਹੀਦੀ ਹੋਊਗੀ। ਮੈਂ ਫੇਰ ਕਹਿਣਾ ਵੀ ਜਿੱਥੇ ਕਿਤੇ ਮੈਂ ਤਾਂ ਪੂਰੇ ਪੰਜਾਬ 'ਚ ਕੋਈ ਆਵਾਜ਼ ਮਾਰਦਾ, ਜੇ ਕੋਈ ਬੱਚੇ ਪੜ੍ਹਨ ਲਿਖਣ ਵਾਲੇ ਆ, ਕੋਈ ਬੱਚੇ ਪੰਜਾਬ ਦਾ ਭਵਿੱਖ ਸਿਰਜਣਾ ਚਾਹੁੰਦੇ ਨੇ। ਮੈਂ ਉਸ ਬੱਚੇ ਨੂੰ ਵੀ ਪੁੱਛਿਆ ਸੀਗਾ, ਚਾਹੁੰਦਾ ਹੈ ਔਰ ਪੈਸੇ ਦੀ ਬਹੁਤ ਜ਼ਿਆਦਾ ਦਿੱਕਤ ਹੈ। ਔਰ ਬੱਚੇ ਨੂੰ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਮੌਸਮ ਵਿਭਾਗ ਦਾ ਇੱਕ ਟੈਸਟ ਹੋਇਆ ਸੀਗਾ, ਪਲੱਸ 1 ਦੇ ਵਿੱਚੋਂ ਬੱਚਾ, ਔਰ ਦੇਸ਼ ਭਰ ਦੇ ਵਿੱਚ ਟੈਸਟ ਹੋਇਆ ਸੀ ਔਰ ਪੰਜਾਬ ਦੇ ਵਿੱਚ ਉਹਨੇ ਟੌਪ ਕੀਤਾ ਸੀਗਾ ਔਰ ਉੱਥੇ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਉਹਨੂੰ ਮੁਲਾਕਾਤ ਕਰਨ ਦਾ ਵੀ ਮੌਕਾ ਮਿਲਿਆ। ਉਸ ਤੋਂ ਬਾਅਦਾਂ ਜਦੋਂ ਉਹਨਾਂ ਨੇ ਆਪਣਾ ਇਹ ਸਾਰੀ ਗੱਲ ਇਲਾਕੇ ਦੇ ਐਮਐਲਏ ਕੋਲ ਰੱਖੀ ਜਾਂ ਹੋਰ ਬਹੁਤ ਸਾਰੇ ਲੋਕਾਂ ਕੋਲ ਰੱਖੀ ਵੀ ਸਾਡਾ ਐਡਾ ਵੱਡਾ ਮਤਲਬ ਸਾਨੂੰ ਸਨਮਾਨ ਮਿਲਿਆ, ਸਾਡਾ ਬੱਚਾ ਇੰਨਾ ਪੜ੍ਹਨਾ ਲਿਖਣਾ ਚਾਹੁੰਦਾ ਹੈ ਔਰ ਉਹਦੇ ਬਦਲੇ ਸਾਡੇ ਬੱਚੇ ਦੀ ਕੋਈ ਪੜ੍ਹਾਈ ਦਾ ਬੰਦੋਬਸਤ ਹੀ ਕਰ ਦਿੱਤਾ ਜਾਵੇ, ਅੱਗੋਂ ਪੈਸੇ ਨਹੀਂ ਹੈਗੇ, ਅੱਗੋਂ ਫੀਸ ਨਹੀਂ ਹੈਗੀ, ਕੋਈ 2700 ਰੁਪਈਏ ਦੀ ਇੱਕ ਵੀਡੀਓ ਜਿਹੜੀ ਚੈਨਲ ਦੇ ਉੱਤੇ ਪਈ ਸੀ ਵੀ ਉਹ ਵੀ ਪੈਸੇ ਨਹੀਂ ਹੈਗੇ ਜਿਹੜਾ ਸਕੂਲ ਦੇ ਵਿੱਚ ਦਾਖਲਾ ਜਮ੍ਹਾਂ ਕਰਾਉਣਾ ਹੈ। ਔਰ ਮੈਂ ਉਸ ਪਰਿਵਾਰ ਦੇ ਨਾਲ ਜਦੋਂ ਗੱਲ ਕੀਤੀ ਔਰ ਉਹਦੇ ਬਾਪ ਨੇ ਤੇ ਉਸ ਬੱਚੇ ਨੇ ਮੇਰੇ ਨਾਲ ਗੱਲ ਕੀਤੀ ਕਿ ਸਾਡੇ ਪਰਿਵਾਰ ਦੀਆਂ ਜਿਹੜਾ ਘਰ ਦਾ ਉਹਦੀਆਂ ਕੰਧਾਂ ਹੋਣ ਵਾਲੀਆਂ ਨੇ, ਦਰਵਾਜ਼ੇ ਨਹੀਂ ਹੈਗੇ, ਲੱਖ 1.5 ਲੱਖ ਰੁਪਈਏ ਦਾ ਉਹਦਾ ਖਰਚਾ ਔਰ ਲੱਖ 1.5 ਲੱਖ ਰੁਪਈਆ ਸਾਡਾ ਅੱਗੋਂ, ਮਤਲਬ ਉਹਨਾਂ ਫੀਸ ਦੇ ਪੈਸੇ ਨਹੀਂ ਮੰਗੇ, ਸਰਕਾਰੀ ਸਕੂਲ ਚੋਂ ਪੜ੍ਹਦਾ ਹੈ। ਔਰ ਮੇਰਾ ਮਨ ਸੀਗਾ ਕਿ ਉਸ ਬੱਚੇ ਦੀ ਲੱਖ 1.5 ਲੱਖ ਦੀ, 2 ਲੱਖ ਰੁਪਈਏ ਦੀ ਐਫਡੀ ਕਰਾ ਦਿੱਤੀ ਜਾਵੇ ਤਾਂ ਜੋ ਉਹਦਾ ਫਿਊਚਰ ਜਿਹੜਾ ਸਿਕਿਉਰ ਹੋ ਸਕੇ ਜਦੋਂ ਉਹ ਪੜ੍ਹਨਾ ਚਾਹਵੇ। ਔਰ ਜਦੋਂ ਅਸੀਂ ਉਹਦੇ ਘਰ ਗਏ ਆ ਔਰ ਉੱਥੇ ਜਦੋਂ ਉਹਨਾਂ ਨੂੰ ਪੁੱਛਿਆ, ਉਹਨਾਂ ਵੀ ਸੰਤੁਸ਼ਟੀ ਵਿਖਾਈ ਵੀ 2 ਲੱਖ ਰੁਪਈਏ ਦੇ ਕਰੀਬ ਲੋਕਾਂ ਨੇ ਉਹਨਾਂ ਦੇ ਖਾਤੇ ਦੇ ਵਿੱਚ ਪੈਸੇ ਪਾ ਦਿੱਤੇ ਸੀਗੇ। ਔਰ ਇੱਕ ਭਾਈ ਸਾਹਿਬ ਨੇ ਸਾਰਾ ਉਹਨਾਂ ਦਾ ਸਾਲ ਦਾ ਰਾਸ਼ਨ ਦਾ ਬੰਦੋਬਸਤ ਦਾ ਕਹਿਣਾ ਸ਼ੁਰੂ ਕਰ ਦਿੱਤਾ ਸੀ ਵੀ ਅਸੀਂ ਦੇ ਦਿਆਂਗੇ। ਔਰ ਦੂਜੀ ਚੀਜ਼ ਉਹਨੂੰ ਇਹ ਵੀ ਮੈਂ ਕਿਹਾ ਸੀਗਾ ਵੀ ਤੂੰ ਦਿਹਾੜੀ ਕਰਨ ਜਾਨਾ, 200-400 ਰੁਪਈਆ ਕਿਤੇ ਲੱਗਦੀ ਆ, 400 ਦਿਹਾੜੀ ਕਿਤੇ ਨਹੀਂ ਲੱਗਦੀ।
ਤੂੰ ਉਹਦੇ ਬਦਲੇ ਜੇ ਤੈਨੂੰ ਕੋਈ ਕਾਰਟ, ਤੈਨੂੰ ਕੋਈ ਰੇਹੜਾ ਬਣਾ ਦਿੱਤਾ ਜਾਵੇ ਜਿਹਦੇ ਤੇ ਕੋਈ ਸਬਜ਼ੀ ਵੇਚ ਲਵੇਂ, ਇੱਕ ਤੇ ਮਰਜ਼ੀ ਦੇ ਨਾਲ ਰੋਜ਼ ਕੰਮ ਕਰ ਲੇਗਾ, ਇੱਕ ਤੇਰਾ ਪੈਸੇ ਵੀ ਚਾਰ ਵੱਧ ਬਣ ਜਾਇਆ ਕਰਨਗੇ। ਉਹਨੇ ਕਿਹਾ ਜੀ ਮੈਨੂੰ ਰੇਹੜਾ ਕਿਸੇ ਨੇ ਬਣਾਉਣ ਦਾ ਬੰਦੋਬਸਤ ਜਿਹੜਾ ਮੇਰਾ ਕਰ ਦਿੱਤਾ। ਔਰ ਉੱਥੇ ਜਿਹੜੀ ਮਦਦ ਅੱਜ ਸਾਡੇ ਵੱਲੋਂ ਕੀਤੀ ਜਾਣੀ ਸੀ, ਉਹ ਕਰਨ ਧਵਨ ਨੇ ਸਾਡੇ ਨਾਲ ਹੜ੍ਹਾਂ ਦੇ ਵਿੱਚ ਟੱਚ ਦੇ ਵਿੱਚ ਆਏ ਸੀਗੇ, ਆਸਟ੍ਰੇਲੀਆ ਉਹ ਰਹਿੰਦੇ ਨੇ। ਹੜ੍ਹਾਂ ਦੇ ਵਿੱਚ ਵੀ ਉਹਨਾਂ ਸਾਡੇ ਨਾਲ ਉੱਥੇ ਹੈਲਪ ਕੀਤੀ ਸੀ ਕਿਸਾਨਾਂ ਨੂੰ ਬੀਜ, ਖਾਦ ਤੇ ਡੀਜ਼ਲ ਵੰਡਣ ਦੀ। ਔਰ ਇਹ ਜਦੋਂ ਉਸ ਪਰਿਵਾਰ ਦੀ ਵੀਡੀਓ ਮੈਂ ਦੋ ਤਿੰਨ ਲੋਕਾਂ ਕੋਲ ਪਾਈ ਜਿਹੜੇ ਮੇਰੇ ਟੱਚ ਸੀਗੇ, ਔਰ ਮੈਂ ਸਾਰਿਆਂ ਨੂੰ ਕਹਿੰਦਾ ਕਿ ਤੁਹਾਡਾ ਬਹੁਤ ਥੈਂਕਫੁਲ ਹਾਂ, ਸਾਰਿਆਂ ਨੇ ਕਿਹਾ ਕਿ ਸਾਡੇ ਵੱਲੋਂ ਉਸ ਪਰਿਵਾਰ ਦੀ ਮਦਦ ਕੀਤੀ ਜਾਵੇ। ਔਰ ਅੱਜ ਉਹਨੂੰ ਅਸੀਂ ਉੱਥੇ ਪੈਸੇ ਜਿਹੜਾ ਉਹਦਾ ਬੰਦੋਬਸਤ ਕਰਨ ਆਏ ਸੀ, ਪਰਿਵਾਰ ਨੇ ਕਿਹਾ ਕਿ 2 ਲੱਖ ਰੁਪਈਆ ਸਾਡੇ ਕੋਲ ਆ ਚੁੱਕਾ ਹੈ ਔਰ 1.5 ਲੱਖ ਰੁਪਈਏ ਦੀ ਸਾਡੀ ਮਦਦ ਜਿਹੜੀ ਹੋਰ ਕਰ ਦਿੱਤੀ ਜਾਵੇ। 2 ਲੱਖ ਦੀ ਅਸੀਂ ਸਵੇਰੇ FD ਕਰਾ ਦਾਂਗੇ ਬੱਚੇ ਦੀ ਪੜ੍ਹਾਈ ਵਾਸਤੇ, 1.5 ਲੱਖ ਦੇ ਨਾਲ ਸਾਡਾ ਜਿਹੜਾ ਘਰ ਆ ਉਹਨੂੰ ਠੀਕ ਕਰ ਲਿਆ ਜਾਊਗਾ, ਉਹਦੀਆਂ ਕੰਧਾਂ ਕੁੰਧਾਂ ਕਰਾ ਲਈਆਂ ਜਾਣਗੀਆਂ। 1.5 ਲੱਖ ਰੁਪਈਆ ਉੱਥੇ ਅਸੀਂ ਮਦਦ ਕੀਤੀ ਹੈ। ਔਰ ਮਦਦ ਮੈਂ ਫਿਰ ਕਹਿੰਦਾ, ਮੈਂ ਜਰੀਆ ਵਾਂ, ਮੈਂ ਡਾਕੀਆ ਵਾਂ। ਇਹ ਪੈਸੇ 3 ਲੱਖ ਰੁਪਈਆ ਕਰਨ ਧਵਨ ਹੋਣਾਂ ਭੇਜਿਆ ਸੀਗਾ, 1.5 ਲੱਖ ਉਹਦੇ ਵਿੱਚੋਂ ਦਿੱਤਾ ਗਿਆ। ਔਰ ਉਸ ਤੋਂ ਬਾਅਦ ਪਿੰਡ ਦੇ ਵਿੱਚ ਜਿੱਥੇ ਜਾਈਏ ਹੋਰ ਬਹੁਤ ਲੋੜਵੰਦ ਪਰਿਵਾਰ ਨੇ। ਮੈਂ ਬਾਹਰ ਬੈਠੇ ਲੋਕਾਂ ਨੂੰ ਵੀ ਅਪੀਲ ਕੀਤੀ ਸੀ ਕਿ ਕੇਵਲ ਹੜ੍ਹ ਨਹੀਂ, ਪੂਰੇ ਪੰਜਾਬ ਦੇ ਵਿੱਚ ਹੀ ਹੜ੍ਹਾਂ ਵਰਗਾ ਮਾਹੌਲ ਹੈ। ਮੈਂ ਉਸ ਬੱਚੇ ਨੂੰ ਵੀ ਪੁੱਛਿਆ ਸੀਗਾ ਕਿ ਤੂੰ ਬਣਨਾ ਕੀ ਚਾਹੁੰਦਾ ਵਾ? ਉਹ ਕਹਿੰਦਾ ਜੀ ਮੈਂ IPS ਤੇ IAS ਬਣਨਾ ਚਾਹੁੰਦਾ ਵਾਂ ਔਰ ਮੈਂ ਪੈਸੇ ਖੁਣੋਂ ਮੇਰੀ ਪੜ੍ਹਾਈ ਨਹੀਂ ਹੋ ਰਹੀ। ਤੇ ਮੈਂ ਉਹਨੂੰ ਇੱਕ ਗੱਲ ਕਹੀ ਸੀ ਵੀ ਪੈਸੇ ਵੱਲੋਂ ਤੇ ਤੇਰੀ ਹੈਲਪ ਅਸੀਂ ਕਰ ਦਿੱਤੀ ਜਾਂ ਕਰਾ ਦਿੱਤੀ, ਪਰ ਜੇ ਇਕੱਲੇ ਪੈਸੇ ਦੇ ਨਾਲ IPS ਨਹੀਂ ਬਣਿਆ ਜਾਣਾ, ਇਕੱਲੇ ਪੈਸੇ ਦੇ ਨਾਲ IAS ਨਹੀਂ ਬਣਿਆ ਜਾਣਾ। ਜੇ ਪੰਜਾਬ ਦੇ ਵਿੱਚ 2-2, 2.5-2.5, 5-5, 10-10 ਲੱਖ ਰੁਪਈਏ ਨਾਲ IPS, IAS ਬਣਨ ਤੇ ਅਸੀਂ ਸੈਕਟਰੀਏਟ ਹੀ ਪੂਰਾ ਜਿਹੜਾ ਉਹ ਪੰਜਾਬੀ ਬੱਚਿਆਂ ਦੇ ਨਾਲ ਭਰ ਦਈਏ, ਜਿਹੜੇ ਸਾਡੇ ਇਮੋਸ਼ਨ ਸਮਝਦੇ ਨੇ, ਜਿਹੜੇ ਸਾਡਾ ਕਲਚਰ ਸਮਝਦੇ ਨੇ। ਸੋ ਨਾਲ ਨਾਲ ਤੈਨੂੰ ਵੀ ਮਿਹਨਤ ਕਰਨੀ ਪੈਣੀ ਹੈ। ਉਸ ਤੋਂ ਬਾਅਦ ਇਸ ਪਰਿਵਾਰ ਦੇ ਵਿੱਚ ਆਏ ਆ ਤੇ ਮੈਂ ਬੱਚੀ ਨੂੰ ਪੁੱਛਿਆ ਵੀ ਤੂੰ ਕੀ ਕਰਨਾ ਅੱਗੋਂ, ਤੇਰੀ ਜਦੋਂ ਨਰਸਿੰਗ ਹੋ ਜਾਣੀ ਹੈ ਫਾਈਨਲ 2-3 ਸਾਲਾਂ ਨੂੰ? ਤੇ ਉਹਨੇ ਵੀ ਅੱਗੋਂ ਕਿਹਾ ਮੈਂ ਆਸਟ੍ਰੇਲੀਆ ਚਲੇ ਜਾਣਾ। ਸ਼ੁਰੂ ਤੋਂ ਯਾਰ ਜੰਮਦੇ ਬੱਚਿਆਂ ਦਾ, ਟੀਨੇਜ ਬੱਚਿਆਂ ਦਾ ਇਹ ਰੁਝਾਨ ਬਣ ਗਿਆ, ਮੈਂ ਆਪਣਾ ਸੂਬਾ ਛੱਡ ਜਾਣਾ, ਮੈਂ ਆਪਣਾ ਦੇਸ਼ ਛੱਡ ਜਾਣਾ। ਮੈਂ ਅੱਗੇ ਇੱਕ ਗੱਲ ਕਹਿਣਾ ਕਿ ਪੰਜਾਬ ਨੂੰ ਕੇਵਲ ਨਸ਼ਿਆਂ ਤੋਂ ਬਚਾਉਣ ਦੀ ਲੋੜ ਨਹੀਂ, ਪੰਜਾਬ ਨੂੰ ਕੇਵਲ ਕ੍ਰਿਮੀਨਲ ਬੱਚਿਆਂ ਨੂੰ ਬਣਨ ਤੋਂ ਬਚਾਉਣ ਦੀ ਲੋੜ ਨਹੀਂ, ਪੰਜਾਬ ਦੀ ਜਵਾਨੀ ਜਿਹੜੀ ਬਾਹਰ ਜਾ ਰਹੀ ਹੈ ਉਹ ਵੀ ਬਚਾਉਣ ਦੀ ਲੋੜ ਹੈ ਵੀ ਉਹਨੂੰ ਬਚਾਉਣਾ ਕਿਸ ਤਰ੍ਹਾਂ, ਉਹਨੂੰ ਰੱਖਣਾ ਕਿਸ ਤਰ੍ਹਾਂ ਵਾ। ਔਰ ਇਹਦੇ ਨਾਲ ਇੱਕ ਤਰਾਸਦੀ ਮੈਂ ਹੋਰ ਦੱਸਣਾ ਚਾਹੁੰਦਾ ਵੀ ਕਿਸ ਤਰ੍ਹਾਂ ਲੋਕ ਭਾਵੁਕ ਹੋ ਜਾਂਦੇ ਆ, ਕਿਸ ਤਰ੍ਹਾਂ ਲੋਕ ਪਾਰਟੀਆਂ ਦੇ ਮਗਰ ਲੱਗ ਜਾਂਦੇ ਆ, ਕਿਸ ਤਰ੍ਹਾਂ ਲੋਕ ਮਤਲਬ ਆਪਣੀਆਂ ਜਾਨਾਂ ਤੱਕ ਦੀ ਪਰਵਾਹ ਨਹੀਂ ਕਰਦੇ। ਆਹ ਇਹਦਾ ਭਰਾ ਹੈ ਸ਼ਹੀਦ ਸੁਖਦੇਵ ਸਿੰਘ ਸ਼ਿੰਦਾ ਮੁੱਦਕੀ ਲਿਖਿਆ 4/1/1991 ਨੂੰ ਆਹ ਪੁਲਿਸ ਮੁਕਾਬਲੇ ਦੀ FIR ਹੈ। ਮੈਨੂੰ ਨਹੀਂ ਪਤਾ ਇਹ ਸੱਚਾ ਸੀ ਝੂਠਾ ਸੀ, ਮੈਂ ਇਹਨਾਂ ਚੀਜ਼ਾਂ 'ਚ ਨਹੀਂ ਪੈਂਦਾ ਵੀ ਉਹਦੇ ਵਿੱਚ ਇਹਨਾਂ ਨੂੰ ਮਾਰ ਦਿੱਤਾ ਗਿਆ ਸੀਗਾ। ਔਰ ਮੈਂ ਪੁੱਛਿਆ ਉਸ ਤੋਂ ਬਾਅਦ ਤੁਹਾਡੀ ਕਿਸੇ ਨੇ ਹੈਲਪ ਕੀਤੀ ਹੈ? ਔਰ ਦੱਸਦੇ ਨੇ ਵੀ ਨਹੀਂ, ਅੱਜ ਤੱਕ 8, ਕਿੰਨੇ ਸਾਲ ਹੋ ਗਏ ਆ ਜੀ ਇਸ 30 ਸਾਲ ਹੋ ਗਏ, 35 ਸਾਲ, ਤੇ ਕਿਸੇ ਨੇ ਨਹੀਂ ਪੁੱਛਿਆ। ਥਾਂ ਥਾਂ ਤੇ ਮਤਲਬ FIRਆਂ ਵੀ ਲਈ ਫਿਰਦੇ ਰਹੇ, ਮਤਲਬ ਕੋਈ ਕਿਸੇ ਕੋਲੋਂ ਪੈਨਸ਼ਨ ਨਹੀਂ ਲੱਗੀ, ਚਾਹੇ ਉਹ SGPC ਆ, ਚਾਹੇ ਕੋਈ ਵੀ ਆ। ਬੇਨਤੀ ਹੈ ਜੀ ਇੱਕ SGPC ਵਾਲਿਆਂ ਨੂੰ ਵੀ, ਵੀ ਹਸਪਤਾਲ ਤੁਹਾਡੇ ਕੋਲ ਨੇ, ਕਾਲਜ ਤੁਹਾਡੇ ਕੋਲ ਨੇ, ਮੈਂ ਕੋਈ ਮਾੜੇ ਕਟਾਸ਼ ਨਹੀਂ ਤੁਹਾਡੇ ਉੱਤੇ ਕਰਨਾ ਚਾਹੁੰਦਾ, ਪਰ ਇਹੋ ਜਿਹੇ ਲੋਕਾਂ ਦੀ ਬਾਂਹ ਤੇ ਫੜ ਲਈ ਜਾਵੇ ਯਾਰ। ਜੇ ਉਹਨਾਂ ਦੇ ਬੱਚੇ ਪੜ੍ਹਨ ਲਿਖਣ ਵਾਲੇ ਨੇ, ਉਹਨਾਂ ਦੀ ਪੜ੍ਹਾਈ ਦਾ ਹੀ ਬੰਦੋਬਸਤ ਕਰ ਦਿੱਤਾ ਜਾਵੇ। ਜੇ ਉਸ ਪਰਿਵਾਰ ਦੇ ਵਿੱਚੋਂ ਕੋਈ ਬੰਦੇ ਨੇ ਆਪਣੀ ਜਾਨ ਦਿੱਤੀ ਉਸ ਮੂਵਮੈਂਟ ਦੇ ਵਿੱਚ, ਤੇ ਉਹਦੀ ਮਾਂ ਜਿਹੜੀ ਬਿਮਾਰ ਹੈ, ਉਹ ਤੁਹਾਡੇ ਕੋਲ ਵੀ ਤੁਰੀ ਫਿਰਦੀ ਰਹੀ, ਇਲਾਜ ਕਰਾ ਦਿਓ, ਉਹ ਨਹੀਂ ਕਿਸੇ ਨੇ ਕਰਾਇਆ, ਤੇ ਫਿਰ ਕਾਹਦੀ ਹੈ ਯਾਰ? ਲੋਕ ਭਾਵੁਕ ਹੋ ਕੇ ਜਾਨਾਂ ਦੇ ਦਿੰਦੇ ਨੇ ਨਾ, ਭਾਵੁਕ ਹੋ ਕੇ ਮਗਰ ਲੱਗ ਜਾਂਦੇ ਨੇ, ਮੁੜ ਕੇ ਕੋਈ ਪੁੱਛਦਾ ਹੀ ਨਹੀਂ। ਸੋ ਇਹੋ ਜਿਹੇ ਹਾਲਾਤ ਨਾ ਬਣਾਏ ਜਾਣ ਇਸ ਤਰ੍ਹਾਂ। ਅਸੀਂ ਤੇ ਆਪ ਜਦੋਂ ਛੋਟੇ ਛੋਟੇ ਸੀ, ਸਾਡੇ ਫਾਦਰ ਵੀ ਮੋਰਚਿਆਂ ਦੇ ਵਿੱਚ ਜਾਂਦੇ ਰਹੇ, ਮੇਰੇ ਪਿਤਾ ਜੀ, ਉਦੋਂ ਇੱਕ ਜਨੂਨ ਹੀ ਵੱਖਰਾ ਹੁੰਦਾ ਜਾਂਦਾ ਸੀਗਾ। ਔਰ ਸ਼ਰਮ ਆਉਣੀ ਚਾਹੀਦੀ ਹੈ, ਜਨੂਨ ਮੁੱਕਦਾ ਹੀ ਜਾਂਦਾ ਜਦੋਂ ਕਿਸੇ ਨੇ ਮਗਰੋਂ ਬਾਂਹ ਹੀ ਨਹੀਂ ਫੜਨੀ। ਔਰ ਇੱਕ ਕੌਮ ਦੇ ਬਹੁਤ ਵੱਡੇ ਜਥੇਦਾਰ ਨੇ, ਉਹ MP ਵੀ ਰਹੇ ਨੇ, ਮਤਲਬ ਉਹਨਾਂ ਨੂੰ ਉਹ ਕਹਿੰਦੇ ਜੀ ਇੱਕ ਵਾਰੀ ਸਾਡੀ ਉਹਨਾਂ ਨੇ ਹੈਲਪ ਕੀਤੀ ਆ, ਤੇ ਮੈਂ ਕਿਹਾ ਕਿੰਨੀ ਕੀਤੀ? ਕਹਿੰਦੇ 940 ਰੁਪਏ। ਉਹ 940 ਕਿਸ ਤਰ੍ਹਾਂ ਦਿੱਤੇ ਸੀਗੇ ਜੀ?
ਉਹਨਾਂ ਜੀ ਬਰਗਾੜੀ ਮੋਰਚਾ ਲੱਗਾ ਸੀ।
ਹਾਂ।
ਉਹਨਾਂ ਤੰਬੂ ਲੱਗਾ ਸੀ ਤੇ ਸਿੰਘ ਸਾਨੂੰ ਲੈ ਕੇ ਗਿਆ। ਉਹ ਕਹਿੰਦੇ ਇਹਨਾਂ ਦੀ ਮਦਦ ਕਰੋ। ਉਹ ਕਹਿੰਦੇ ਜੀ ਅਸੀਂ ਤਾਂ ਸਰਕਾਰ ਨੂੰ ਹਿਸਾਬ ਦੇਣਾ ਵਾ। ਤੇ ਉਹਨਾਂ ਨੇ ਸਾਨੂੰ ਗੀਝੇ 'ਚ ਹੱਥ ਮਾਰਿਆ ਤੇ ਐਂ ਕਰਕੇ, ਮਾਸਟਰ ਸਾਹਿਬ ਤੂੰ ਜਸਕਰਨ ਸਿੰਘ, ਕਾਰ ਸਿੰਘ ਵਾਲੇ ਸੀਗਾ।
ਇੱਕ ਬੰਦਾ ਮੂਵਮੈਂਟ 'ਚ ਸ਼ਹੀਦ ਹੋਇਆ ਹੋਵੇ ਤੇ 940, ਚਲੋ ਮੈਂ ਨਾਂ ਨਹੀਂ ਜੀ ਕਿਸੇ ਦਾ ਲੈਂਦਾ, 940 ਰੁਪਈਏ ਦੀ ਮਦਦ ਕੀਤੀ ਗਈ। ਕਮ ਸੇ ਕਮ ਯਾਰ ਕੋਈ ਬਾਤ ਤੇ ਪੁੱਛੋ, ਪੰਜਾਬੀ ਭਰਾ ਨੇ। ਮੈਂ ਕਹਿੰਦਾ ਫੇਰ ਉਸ ਦੌਰ ਦੇ ਵਿੱਚ ਕੱਲੇ ਸਿੱਖ ਨਹੀਂ, ਜਿੰਨੇ ਵੀ ਘਾਣ ਤੇ ਪੰਜਾਬ ਦੀ ਜਵਾਨੀ ਦਾ ਹੋਇਆ ਨਾ, ਘਾਣ ਤੇ ਪੰਜਾਬ ਦੇ ਲੋਕਾਂ ਦਾ ਹੋਇਆ, ਚਾਹੇ ਉਹ ਹਿੰਦੂ ਮਰੇ, ਚਾਹੇ ਉਹਦੇ ਵਿੱਚ ਸਿੱਖ ਮਰੇ ਆ, ਮਤਲਬ ਆਪਣਾ ਸੂਬਾ ਹੀ ਆਪਾਂ ਤਬਾਹ ਕਰਕੇ ਬਹਿ ਗਏ। ਅੱਜ ਤੱਕ ਉਹ ਕਾਬੂ ਹੀ ਨਹੀਂ ਆਉਣ ਡਿਆ। ਮਤਲਬ ਹੁਣ ਤੱਕ ਵੀ ਬੱਚੇ ਕੋਈ ਨਸ਼ਿਆਂ 'ਚ ਲੱਗ ਗਏ, ਕੋਈ ਉਹ ਭੇਂਟ ਚੜ੍ਹ ਗਏ ਮਾੜੇ ਦੌਰ ਦੀ, ਕਾਲੇ ਦੌਰ ਦੀ, ਕੋਈ ਬਾਹਰ ਚਲੇ ਗਏ, ਕੋਈ ਕ੍ਰਿਮੀਨਲ ਬਣ ਗਏ। ਪੰਜਾਬ ਨੂੰ ਬਚਾਉਣਾ ਕਿਸ ਤਰ੍ਹਾਂ? ਸੋ ਸਾਡੇ ਵੱਲੋਂ ਕੋਸ਼ਿਸ਼ ਹੁੰਦੀ ਆ ਵੀ ਜਿਸ ਘਰ 'ਚ ਧੀਆਂ ਨੇ, ਦੋ ਧੀਆਂ ਵਾ, ਦਿਮਾਗ ਦੇ ਉੱਤੇ ਬਹੁਤ ਬੋਝ ਆ ਵੀ ਪੜ੍ਹਾਈ ਹੈ, ਘਰ ਦਾ ਗੁਜ਼ਾਰਾ ਨਹੀਂ। ਔਰ ਸਪੈਸ਼ਲ ਵਿਚਾਰੇ ਮੈਨੂੰ ਸੱਦ ਕੇ ਲਿਆਏ ਸੀਗੇ, ਪਿੰਡ ਵਾਲਿਆਂ ਨੇ ਮੈਨੂੰ ਕਿਹਾ, ਔਰ ਵਾਕਈ ਇੱਥੇ ਲੋੜਵੰਦ ਸੀਗੇ। ਅਸੀਂ ਮਦਦ ਲੱਖ ਰੁਪਈਏ ਦੀ ਕਰਨ ਆਏ ਸੀਗੇ, ਪਰ ਸਾਨੂੰ ਵੀ ਲੱਗਾ ਵੀ ਬਹੁਤ ਘੱਟ ਹੈ ਯਾਰ, ਮਤਲਬ ਇਹ ਨਹੀਂ ਬਣ ਸਕਦਾ ਸਿਸਟਮ। 2.5 ਲੱਖ ਰੁਪਈਏ ਦੀ ਮਦਦ ਜਿਹੜੀ ਇਹਨਾਂ ਦੀ ਕਰਕੇ ਚੱਲੇ ਆ, ਔਰ ਇਹ ਕਰਨ ਧਵਨ ਹੋਣਾਂ ਕੀਤੀ ਆ। ਮੈਂ ਫੇਰ ਕਹਿੰਦਾ ਦਿਲ ਦੀਆਂ ਗਹਿਰਾਈਆਂ ਤੋਂ ਅੱਜ 4 ਲੱਖ ਰੁਪਈਏ ਦੀ ਉਹਨਾਂ ਮਦਦ ਕੀਤੀ ਆ, 1.5 ਲੱਖ ਉਹਨਾਂ ਨੂੰ। ਔਰ ਦੂਜੀ ਚੀਜ਼, ਜਿੰਨੇ ਵੀ ਲੋਕ ਬਾਹਰ ਬੈਠੇ ਨੇ, ਮੈਂ ਉਹਨਾਂ ਨੂੰ ਇੱਕ ਅਪੀਲ ਕਰਦਾ ਕਿ ਕੇਵਲ ਭਾਵੁਕਤਾ ਦੇ ਨਾਲ ਨਹੀਂ ਸਰਨਾ। ਮਤਲਬ ਮੈਂ ਜਿਨ੍ਹਾਂ ਲੋਕਾਂ ਦੀ ਮਦਦ ਹੁੰਦੀ ਵੀ ਆ, ਉਹਨਾਂ ਨੂੰ ਵੀ ਕੋਈ ਲਿਮਿਟੇਸ਼ਨ ਚਾਹੀਦੀ ਆ ਵੀ ਭਾਈ ਸਾਡੀ ਬੱਸ ਬਹੁਤ ਹੋ ਗਈ ਆ। ਜਦੋਂ ਕਿਸੇ ਦਾ ਨੰਬਰ ਪਾ ਦਿੱਤਾ ਜਾਂਦਾ ਤੇ ਮਦਦ ਜਿਹੜੀ ਕਿਸੇ ਨੂੰ ਬਲਕ 'ਚ ਆ ਜਾਂਦੀ ਆ ਤੇ ਕਿਸੇ ਨੂੰ ਮਿਲਦਾ ਹੀ ਕੁਛ ਨਹੀਂਗਾ। ਸੋ ਇਹ ਆਪਣਾ ਜ਼ਮੀਰ, ਜਿਨ੍ਹਾਂ ਲੋਕਾਂ ਨੂੰ ਮਦਦ ਆਉਂਦੀ, ਉਹਨਾਂ ਨੂੰ ਵੀ ਥੋੜ੍ਹਾ ਜਗਾਉਣਾ ਚਾਹੀਦਾ ਵੀ ਸਾਡੇ ਤੋਂ ਬਾਅਦ ਯਾਰ ਕਿਸੇ ਹੋਰ ਦੀ ਕਰ ਲਓ, ਸਾਡਾ ਜਿਹੜਾ ਉਹ ਸਰ ਗਿਆ ਵਾ। ਔਰ ਜਿੰਨੇ ਵੀ ਬੰਦੇ ਬਾਹਰ ਬੈਠੇ ਨੇ, ਮੈਂ ਫੇਰ ਇੱਕ ਗੱਲ ਦੁਹਰਾਉਣ ਲੱਗਾ ਕਿ ਸਾਡਾ ਫੰਡਾ ਜਾਂ ਹੋ ਸਕਦਾ ਕਿਸੇ ਨੂੰ ਗਲਤ ਲੱਗੇ ਸਾਡਾ ਜਿਹੜਾ ਤੌਰ ਤਰੀਕਾ ਵਾ, ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਵੀ ਮੰਨ ਲਓ ਜੇ 2 ਲੱਖ ਜਾਂ 3 ਲੱਖ ਵੰਡਣਾ ਵਾ, ਉਹ 20-20 ਹਜ਼ਾਰ ਰੁਪਈਆ ਨਾ ਦਿੱਤਾ ਜਾਵੇ 15 ਪਰਿਵਾਰਾਂ ਨੂੰ ਜਾਂ ਮਤਲਬ 20 ਪਰਿਵਾਰਾਂ ਨੂੰ, ਵੀ ਕੇਵਲ ਵੀਡੀਓ ਬਣਾਉਣੀਆਂ ਨੇ, ਰਸ਼ ਇਕੱਠਾ ਕਰਨਾ ਵਾ, ਤੇ ਵਿਊ ਲੈਣੇ ਨੇ। ਕਮ ਸੇ ਕਮ ਇੱਕ ਬੰਦੇ ਦਾ ਹੀ ਸਰ ਜਾਵੇ ਯਾਰ, ਉਹਦੀ ਜ਼ਿੰਦਗੀ ਤੇ ਚੱਲਣੀ ਸ਼ੁਰੂ ਹੋ ਜਾਵੇ, ਉਹਦੇ ਬੱਚੇ ਤੇ ਸਟੈਂਡ ਹੋ ਜਾਣ, ਉਸ ਪਰਿਵਾਰ ਦਾ ਗੁਜ਼ਰ ਬਸਰ ਤੇ ਚੰਗਾ ਹੋ ਜਾਵੇ, ਉਹ ਇੱਜ਼ਤ ਮਾਣ ਦੀ ਜ਼ਿੰਦਗੀ ਤੇ ਜੀਣ ਲੱਗ ਪਵੇ, ਉਹ ਡਿਪਰੈਸ਼ਨ 'ਚ ਨਾ ਜਾਵੇ, ਉਹ ਨਸ਼ਾ ਨਾ ਕਰੇ, ਉਹ ਕ੍ਰਿਮੀਨਲ ਨਾ ਬਣੇ। ਸੋ ਇਹਨਾਂ ਚੀਜ਼ਾਂ ਦੇ ਉੱਤੇ ਗੌਰ ਕਰਦੇ ਹੋਏ ਅਸੀਂ ਇੱਕ ਪਰਿਵਾਰ ਦੀ ਪਹਿਲਾਂ ਬਾਂਹ ਫੜਦੇ ਹਾਂ। ਸੋ ਜਿੱਥੋਂ ਤੱਕ ਵੀ ਹੁੰਦਾ ਵਾ ਸਾਰੇ ਪੰਜਾਬ ਨੂੰ ਅਸੀਂ ਮਤਲਬ ਮੈਂ ਫਿਰ ਕਹਿਣਾ ਪੜ੍ਹਾ ਨਹੀਂ ਸਕਦੇ, ਪਰ ਹਾਂ ਜਿੱਥੇ ਕਿਤੇ ਵੀ ਲੋੜ ਹੁੰਦੀ ਆ ਜਾਂ ਜਿੱਥੇ ਕਿਤੇ ਸਾਨੂੰ ਸਾਡੀ ਆਵਾਜ਼ ਪਹੁੰਚਾਉਣ ਦੀ ਲੋੜ ਹੁੰਦੀ ਵੀ ਦੇਣ ਵਾਲਾ ਕੋਈ ਬੈਠਾ, ਲੈਣ ਵਾਲੇ ਕੋਈ ਬੈਠੇ ਨੇ, ਅਸੀਂ ਡਾਕੀਏ, ਅਸੀਂ ਜਰੀਆ ਵਾਂ ਵਿੱਚ, ਕੋਸ਼ਿਸ਼ ਜ਼ਰੂਰ ਕਰਦੇ ਆ ਮਿਲਾਉਣ ਦੀ ਵੀ ਸਹੀ ਥਾਂ ਦੇ ਉੱਤੇ ਮਿਲਾਇਆ ਜਾਵੇ ਔਰ ਅਗਲੇ ਦੇ ਹੱਥੀਂ ਤੇ ਅਗਲੇ ਦੇ ਸਾਹਮਣੇ। ਜਿਹੜੇ ਅੱਜ ਵੀਡੀਓ ਕਾਲ ਦੇ ਉੱਤੇ ਇਹਨਾਂ ਵੀ ਗੱਲ ਕਰ ਲਈ ਦੋਵਾਂ ਪਰਿਵਾਰਾਂ ਦੇ ਨਾਲ ਜਿਨ੍ਹਾਂ ਨੇ ਪੈਸੇ ਦਿੱਤੇ ਨੇ ਕਰਨ ਧਵਨ ਹੋਣਾਂ ਨੇ, ਔਰ ਉਹਨਾਂ ਦਾ ਮਨ ਹੀ ਇੰਨਾ ਜ਼ਿਆਦਾ ਮਤਲਬ ਬੱਚੀ ਨੂੰ ਰੋਂਦੀ ਵੇਖ ਕੇ ਭਰਿਆ ਵੀ ਯਾਰ ਇੱਥੇ 1.5 ਲੱਖ ਨਾਲ ਨਹੀਂ ਸਰਨਾ, ਲੱਖ ਰੁਪਈਆ ਮੈਂ ਹੁਣੇ ਇਹਨਾਂ ਦੇ ਅਕਾਊਂਟ ਦੇ ਵਿੱਚ ਹੋਰ ਪਾਉਣਾ ਵਾ। ਸੋ 2.5 ਲੱਖ ਰੁਪਈਆ ਸਾਡੀ ਇਹ ਸੇਵਾ ਤੁਸੀਂ ਮਤਲਬ ਕਬੂਲ ਕਰਿਓ, ਆਪਦੇ ਪਰਿਵਾਰ ਨੂੰ ਚੰਗੀ ਖੁਸ਼ਹਾਲ ਜਿਹੜੀ ਤੁਸੀਂ ਉਹ ਜ਼ਿੰਦਗੀ ਦਿਓ, ਬੱਚੀਆਂ ਤੁਹਾਡੀਆਂ ਪੜ੍ਹਨ ਲਿਖਣ, ਉਹਨਾਂ ਨੂੰ ਅੱਜ ਹੋਰ ਹੌਸਲਾ ਮਿਲੂਗਾ ਵੀ ਕਮ ਸੇ ਕਮ ਦਿਮਾਗ 'ਚ ਬੋਝ ਵੀ ਰਹਿੰਦਾ ਵਾ ਵੀ ਮੇਰੀ ਅਗਲੇ ਸਾਲ ਦੀ। ਮੈਂ ਬਹੁਤ ਬੱਚੇ ਵੇਖੇ ਆ ਜਿਹੜੇ ਮਾਂ-ਬਾਪ ਕੋਲ ਪੈਸੇ ਨਹੀਂ ਹੁੰਦੇ ਤੇ ਮਨ ਮਾਰ ਕੇ ਪੜ੍ਹਾਈ ਛੱਡ ਦਿੰਦੇ ਆ ਵੀ ਅਸੀਂ ਪੜ੍ਹਨਾ ਹੀ ਨਹੀਂ ਚਾਹੁੰਦੇ, ਜਦ ਕਿ ਉਹ ਪੜ੍ਹਨਾ ਚਾਹੁੰਦੇ ਹੁੰਦੇ ਆ। ਸੋ ਇਹੋ ਜਿਹੇ ਹਾਲਾਤ ਸਾਡੇ ਸੂਬੇ 'ਚ, ਸਾਡੇ ਮਤਲਬ ਸ਼ਹਿਰ ਦੇ ਵਿੱਚ, ਸਾਡੇ ਪੰਜਾਬ 'ਚ ਨਾ ਬਚਣ। ਪਹਿਲਾਂ ਅਸੀਂ 2 ਮਹੀਨੇ ਲਗਾਤਾਰ ਹੜ੍ਹਾਂ ਦੇ ਵਿੱਚ ਲਾਏ ਆ, ਜਿੰਨਾ ਵੀ ਉੱਥੇ ਵੀ ਨੇਕ ਨੀਤੀ ਨਾਲ ਸਾਡੀ ਕੰਮ ਕੀਤਾ ਵਾ, ਹੁਣ ਸਾਰੇ ਪੰਜਾਬ 'ਚ ਹੀ ਨਿਕਲੇ ਆ। ਔਰ ਹਾਲਾਤ ਮੈਂ ਫਿਰ ਬਾਹਰ ਬੈਠੇ ਲੋਕਾਂ ਨੂੰ ਕਹਿਣਾ ਕਿ ਬਹੁਤ ਜ਼ਿਆਦਾ ਬਦਤਰ ਨੇ, ਇੱਕ ਇੱਕ ਪਰਿਵਾਰ ਦੀ ਬਾਂਹ ਫੜਨ ਦੀ ਲੋੜ ਆ, ਕਮ ਸੇ ਕਮ ਇੱਕ ਬੱਚਾ ਹੀ ਬਚਾ ਲਈਏ, ਇੱਕ ਦੇ ਜਿੰਮੇ ਲੱਗ ਜਾਇਆ ਜਾਵੇ ਵੀ ਇਹਨੂੰ ਬਚਾ ਲਿਆ ਜਾਵੇ। ਸੋ ਸਾਡੇ ਵੱਲੋਂ ਇਹ ਕੋਸ਼ਿਸ਼ ਆ, ਜਿੰਨਾ ਚਿਰ ਵੀ ਸਾਹ ਪ੍ਰਾਣ ਹੈਗੇ ਆ, ਇਸ ਸੂਬੇ ਲਈ, ਇਸ ਸੂਬੇ ਦੇ ਲੋਕਾਂ ਲਈ। ਔਰ ਦੂਜੀ ਚੀਜ਼, ਅਸੀਂ ਜ਼ਿੰਦਗੀ 'ਚ ਨਹੀਂ ਇਹ ਕਦੀ ਵੇਖਿਆ ਵੀ ਕੌਣ ਕੋਈ ਗੁਰਸਿੱਖ ਹੈ, ਕੋਈ ਪੰਡਤ ਹੈ। ਅਸੀਂ ਕ੍ਰਿਸਚਨਾਂ ਦੇ ਮਕਾਨ ਵੀ ਬਣਾ ਦਿੱਤੇ ਹੜ੍ਹਾਂ ਦੇ ਵਿੱਚ ਵੀ ਯਾਰ ਸਮਾਜ ਹੈ, ਇੱਕੋ ਹੀ ਜੀ ਆ ਵੀ ਅਵਲੇ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਵੀ ਸਾਰਾ ਉਸ ਚੀਜ਼ ਦੇ ਉੱਤੇ ਧਿਆਨ ਦਿੱਤਾ ਜਾਂਦਾ ਵੀ ਲੋੜ ਵੇਖੀ ਜਾਂਦੀ ਆ ਕਿਸੇ ਦੀ, ਮਤਲਬ ਹਾਲਾਤ ਵੇਖੇ ਜਾਂਦੇ। ਮੈਂ ਕਦੀ ਕਿਸੇ ਦਾ ਜਾਤ ਤੇ ਧਰਮ ਨਹੀਂ ਵੇਖਦਾ। ਮੈਂ ਬਾਬਾ ਬੁੱਲ੍ਹੇ ਸ਼ਾਹ ਦੀ ਉਸ ਗੱਲ ਤੇ ਹਮੇਸ਼ਾ ਪਹਿਰਾ ਦਿੰਦਾ ਵਾਂ ਵੀ ਚੱਲ ਬੁੱਲ੍ਹਿਆ ਚੱਲ ਉੱਥੇ ਚੱਲੀਏ ਜਿੱਥੇ ਸਾਰੇ ਅੰਨ੍ਹੇ, ਨਾ ਕੋਈ ਸਾਡੀ ਜਾਤ ਪਛਾਣੇ, ਨਾ ਕੋਈ ਸਾਨੂੰ ਮੰਨੇ। ਧੰਨਵਾਦ।